ਸਨੀ ਚਹਿਲ ਕੈਨੇਡਾ। ਢਿੱਲੋਂ, ਰਸੂ ਢਿੱਲੋਂ ਕੈਨੇਡਾ ਵੀ ਆਪਣਾ ਸਨਮਾਨ ਚਿੰਨ੍ਹ ਲਵੇ ਜੀ। ਹੋਣਾ ਹੈ। ਰਾਣੇ ਦਾ ਵੀਰ ਆ ਕਹਿੰਦੇ ਰੋਬੀ ਚਾਕੀਵਾਲ ਸਾਡਾ ਵੀਰ, ਉਹ ਭਰਾ ਵੀ ਆਪਣਾ। ਵੱਡੀਆਂ ਕਹਿੰਦੇ ਮੁਬਾਰਕਾਂ ਜਿਹੜੀਆਂ ਕਹਿੰਦੇ ਲੈ ਵੀ ਮਲੂਕਪੁਰੀਆ ਤੇਰੇ ਲਈ ਹੈ, ਤੇਰਾ ਵੱਡਾ ਮਾਣ ਭਰਾਵਾਂ ਨੇ ਕੀਤਾ ਹੈ। ਬਹੁਤ ਵੱਡੇ ਕਹਿੰਦੇ ਧੰਨਵਾਦ।
ਤੇ ਨਾਲ ਸਨੀ ਚਹਿਲ ਕੈਨੇਡਾ ਦੇ ਨਾਲ ਰਸੂ ਕੈਨੇਡਾ ਭਰਾ ਸਾਡਾ, ਨਾਲ ਸਾਰੀ ਪ੍ਰਬੰਧਕੀ ਕਮੇਟੀ, ਰਾਜੇ ਸਿੱਧੂ ਦਾ ਸਨਮਾਨ ਮੇਰੇ ਵੀਰੋ ਕਹਿੰਦੇ 11,000 ਦੀ।
ਉਹਨਾਂ ਦਾ ਤੇ ਬਹੁਤ ਬਹੁਤ ਵੱਡਾ ਧੰਨਵਾਦ ਜਿਹੜਾ ਕਹਿੰਦੇ ਕੀਤਾ ਜਾ ਰਿਹਾ ਹੈ। ਲਓ ਸਾਹਮਣੇ ਉਧਰਲੇ ਪਾਸੇ ਆ ਲੰਬੀ ਵਾਲਾ ਕਹਿੰਦੇ ਹਰੀ ਹੈ ਤੇ ਕਮਾਲ ਦੀ ਕਹਿੰਦੇ ਕਰ ਦਿੱਤੀ ਆ ਖਿਡਾਰੀ। ਮੁੰਡੇ ਨੇ ਬਹੁਤ ਕੰਮ ਕੀਤਾ ਹੈ। ਸਿਮਰੂ ਆ ਸਾਡਾ, ਨਾਲ ਕਹਿੰਦੇ ਸੱਤਾ ਹੈ, ਨਾਲ ਕਹਿੰਦੇ ਭਿੰਦਾ ਹੈ। ਇਹ ਵੀਰਾਂ ਨੇ ਕਹਿੰਦੇ ਬਹੁਤ ਵੱਡਾ ਕਹਿੰਦੇ ਮਾਣ ਕੀਤਾ ਹੈ।
ਲੱਖ ਲੱਖ ਮੁਬਾਰਕਾਂ ਨੇ ਔਰ 11,000 ਦੀ ਜਿਹੜੀ ਕਹਿੰਦੇ ਨਗਦ ਰਾਸ਼ੀ ਦੇ ਨਾਲ ਜਿਹੜਾ ਕਹਿੰਦੇ ਵੱਡਾ ਸਨਮਾਨ ਪ੍ਰਬੰਧਕੀ ਕਮੇਟੀ NRI ਵੀਰ ਢਾਬਾ ਕਹਿੰਦੇ ਸ਼ੰਟੀ ਮੇਰੇ ਵੀਰੋ, ਟਰੈਕਟਰ ਦਾ ਜੋ ਮੇਰੀ ਬੇਨਤੀ ਭਰਾਵਾਂ ਸਾਡਿਆਂ ਨੂੰ ਮੁਕਾਬਲਾ ਜਿਹੜਾ ਪਲੇ ਕਰਦੀ ਹੈ ਆਪਾਂ।
ਮਾਣ ਕਰ ਰਿਹਾ ਹੈ। ਲਓ ਉਧਰਲੇ ਪਾਸੇ।
ਸਾਹਮਣੇ ਉਧਰਲੇ ਪਾਸੇ ਜਿਹੜੇ ਭਾਗੂ ਪਿੰਡ ਆ ਕਹਿੰਦੇ ਸਾਹਿਲ ਦਾ, ਇਹ ਆ ਮੁੰਡਾ, ਇਹ ਆ ਕਿਤੇ ਪਿੰਡਾ ਫੁੱਲੋ ਮਿੱਠੀ ਪਿੰਡ ਦਾ, ਪੈਂਦੀ ਬਾਲ, ਓ ਬੱਲੇ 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 ਬੱਲੇ।
ਹੁਣ ਡਿੱਗੀ ਥੱਲੇ। ਉਧਰਲੇ ਪਾਸੇ ਕਹਿੰਦੇ ਅਰਵਿੰਦ ਕੰਬੋਜ ਬਾਈ ਸਾਡਾ, ਨਾਲ ਕਹਿੰਦੇ
ਕੋਈ ਕਹਿੰਦਾ ਪਛੀਨੇ ਦਾ ਲੱਕੀ ਕਿਤੇ ਤਿਆਰ ਹੈ। ਆ ਕਿਤੇ ਪੰਡਤਾਂ ਦਾ ਮੁੰਡਾ, ਆਓ ਸਾਹਮਣੇ ਤੇ ਜਿਹੜਾ ਆਈ ਤੇ ਆਇਆ ਹੋਵੇ, ਕਹਿੰਦੇ ਘੁੰਮੇ ਜੱਜਾਂ ਨੂੰ ਮੂਹਰੇ ਲੈ ਲੈਂਦੇ ਨੇ।
ਤੇ ਅਮਰ ਵੱਲੋਂ ਕਹਿੰਦੇ ਵਿਸ਼ੇਸ਼ ਸਨਮਾਨ ਕੀਤਾ ਜਾਊਗਾ। ਰੋਹਨ ਭਰਾ ਸਾਡਾ ਵਾਪਸ ਇੱਕ ਦੁਨੀਆ ਕਹਿਣ ਲੱਗ ਪਈ ਉਧਰਲੇ ਪਾਸੇ। ਲਓ ਸਾਹਮਣੇ ਕਰਦਾ ਇਹ ਹਰਜੀਤ ਝੱਬਰ ਦਾ ਕਹਿੰਦੇ ਦੂਜੀ ਵਾਰ ਆਇਆ। ਭਰਾਵਾਂ ਤੋਂ ਵੱਧ ਕੇ ਮੰਦਾ ਕਹਿੰਦੇ
ਸਾਹਮਣੇ ਉਧਰਲੇ ਪਾਸੇ ਜਿਹੜੇ ਭਾਗੂ ਪਿੰਡ ਆ ਕਦੇ ਸਾਹਿਲ ਦਾ, ਇਹ ਆ ਮੁੰਡਾ, ਇਹ ਆ ਕਿਤੇ ਪਿੰਡਾ ਫੁੱਲੋ ਮਿੱਠੀ ਪਿੰਡ ਦਾ, ਪੈਂਦੀ ਬਾਲ, ਓ ਬੱਲੇ ਬੱਲੇ ਬੱਲੇ। ਹੁਣ ਡਿੱਗੀ ਥੱਲੇ। ਉਧਰਲੇ ਪਾਸੇ ਕਹਿੰਦੇ ਅਰਵਿੰਦ ਕੰਬੋਜ ਬਾਈ ਸਾਡਾ, ਨਾਲ ਕਹਿੰਦੇ
ਕੋਈ ਕਹਿੰਦਾ ਪਸੀਨੇ ਦਾ
ਲੱਕੀ ਕਿਤੇ ਤਿਆਰ ਹੈ। ਆ ਕਿਤੇ ਪੰਡਤਾਂ ਦਾ ਮੁੰਡਾ, ਆਓ ਸਾਹਮਣੇ ਤੇ ਜਿਹੜਾ ਆਈ ਤੇ ਆਇਆ ਹੋਵੇ, ਕਹਿੰਦੇ ਘੁੰਮੇ ਜੱਜਾਂ ਨੂੰ ਮੂਹਰੇ ਲੈ ਲੈਂਦੇ ਨੇ।
ਮੁੰਡੇ ਦੀ ਟੀਮ ਵਿੱਚ ਕਰ ਰਿਹਾ ਹੈ। ਰੋਹਨ ਨੰਬਰਦਾਰ ਵੀਰ ਸਾਡਾ ਤੇ ਅਮਰ ਵੱਲੋਂ ਕਹਿੰਦੇ ਵਿਸ਼ੇਸ਼ ਸਨਮਾਨ ਕੀਤਾ ਜਾਊਗਾ। ਰੋਹਨ ਭਰਾ ਸਾਡਾ ਵਾਪਸ ਇੱਕ ਦੁਨੀਆ ਕਹਿਣ ਲੱਗ ਪਈ ਉਧਰਲੇ ਪਾਸੇ। ਲਓ ਸਾਹਮਣੇ ਕਰਦਾ ਇਹ ਹਰਜੀਤ ਝੱਬਰ ਦਾ ਕਹਿੰਦੇ ਦੂਜੀ ਵਾਰ ਆਇਆ। ਭਰਾਵਾਂ ਤੋਂ ਵੱਧ ਕੇ ਮੰਦਾ ਕਹਿੰਦੇ।
ਕਮਾਲ ਦੀ ਵੀ ਹੋ ਗਈ ਆ। ਆਹ ਦੇ ਮੈਦਾਨ ਦੇ ਵਿੱਚ ਪੈਂਦੀ ਬਾਲ, ਢਾਬਾ ਦਾ ਕਦੇ ਪਾਣੀ ਕਰਵਾ ਮੇਰੇ ਵੀਰੋ।
ਉਧਰਲੇ ਪਾਸੇ ਅਮਰ ਸਾਡਾ ਨੰਦੀ ਰੱਤਾ, ਨਾਲ ਕਹਿੰਦੇ ਸੰਨੀ ਕਿਹਾ ਕੈਨੇਡਾ, ਉਹਨਾਂ ਭਰਾਵਾਂ ਦੇ ਸਨਮਾਨ ਕਮੇਟੀ ਵੱਲੋਂ ਕਹਿੰਦੇ ਵਾਲ ਪੇਪਰ ਨਾਲ ਕੀਤੇ ਜਾਣਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜੋਬਨ ਬਰਾੜ, ਪਿੰਡ ਮੁਹੰਮਦੇ ਵਾਲਾ। ਅੱਜ ਅਸੀਂ ਪਿੰਡ ਮੁਹੰਮਦੇ ਵਾਲਾ ਟੂਰਨਾਮੈਂਟ ਕਰਾ ਰਹੇ ਹਾਂ ਕ੍ਰਿਕਟ ਦਾ, ਜਿਹਦੇ ਵਿੱਚ 12 ਟੀਮਾਂ ਐਂਟਰ ਕੀਤੀਆਂ ਗਈਆਂ ਤੇ ਪਹਿਲਾ ਇਨਾਮ 51,000 ਰੁਪਇਆ, ਦੂਜਾ ਇਨਾਮ 41,000। ਇੱਕ ਟੀਮ ਦੇ ਵਿੱਚ ਤਿੰਨ ਪਲੇਅਰ ਬਾਹਰੋਂ ਨੇ ਤੇ ਪੂਰੇ ਪੰਜਾਬ ਦੇ ਵਿੱਚ ਇਹੋ ਜਿਹਾ ਕੋਈ ਵੀ ਪਲੇਅਰ ਨਹੀਂ ਹੋਣਾ ਚੰਗਾ ਨਾਮੀ ਪਲੇਅਰ ਜਿਹੜਾ ਇੱਥੇ ਨਹੀਂ ਆਇਆ। ਤੇ ਅਸੀਂ ਕੀ ਕਰ ਰਹੇ ਹਾਂ, ਕ੍ਰਿਕਟ ਨਾਲ ਵੱਧ ਤੋਂ ਵੱਧ ਖੇਡਾਂ ਨਾਲ ਜੋੜ ਰਹੇ ਹਾਂ ਯੂਥ ਨੂੰ ਤੇ ਨਸ਼ਿਆਂ ਤੋਂ ਤਾਂ ਕਿ ਉਹ ਦੂਰ ਰਹਿ ਸਕਣ।